ਤੇ ਛੱਤਾਂ ਡਿੱਗਣ ਵਾਲੀ, ਪਾਣੀ ਭਰ ਜਾਂਦਾ, ਭੁੱਖੇ ਸੀ, ਕੋਈ ਹਾਲਤ ਹੈ ਸਾਡਾ। ਬਸਤੀ ਦੇ ਮੰਗ ਕੇ ਖਾਂਦੇ ਜੀ, ਬਸਤੀ ਵਾਲੇ ਮਦਦ ਕਰਦੇ ਆ।
ਕੱਲਾ ਕੱਲਾ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਉਹ ਵੀ ਪੈ ਗਿਆ ਮੰਜੇ ਤੇ। ਘਰ ਘਰ ਵਿੱਚ ਜਾ ਕੇ ਪਰਿਵਾਰ ਨੂੰ ਕਿਉਂ ਮੰਗਣ ਦੀ ਨੌਬਤ ਪਈ? ਜੀ ਹਾਂ, ਮਾਮਲਾ ਮੁਕਤਸਰ ਸਾਹਿਬ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਬਹੁਤ ਗਰੀਬ ਪਰਿਵਾਰ, ਜਿਵੇਂ ਕਿਹਾ ਜਾਂਦਾ ਹੈ ਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਅਨੇਕਾਂ ਹੀ ਸਮਾਜ ਸੇਵੀ ਸੰਸਥਾਵਾਂ ਨੇ ਜੋ ਗਰੀਬ ਤੇ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਇਕਜੁੱਟ ਹੋ ਜਾਂਦੀਆਂ ਨੇ। ਪਰ ਸਮੇਂ ਦੀਆਂ ਸਰਕਾਰਾਂ ਦੀ ਇਹਨਾਂ ਗਰੀਬ ਪਰਿਵਾਰ ਦੇ ਉੱਪਰ ਨਿਗਾਹ ਕਿਉਂ ਨਹੀਂ ਪਈ? ਜਦੋਂ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ, ਉਸ ਦਾ ਕਹਿਣਾ ਸੀ ਕਿ ਵੀਹ ਸਾਲ ਪਹਿਲਾਂ ਉਸਦੇ ਪਤੀ ਦੀ ਮੌਤ ਹੋ ਚੁੱਕੀ ਸੀ। ਬਾਅਦ ਦਾ ਛੋਟਾ ਬੇਟਾ ਜੋ ਟਰੱਕ ਡਰਾਈਵਰੀ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ, ਉਹ ਵੀ ਇੱਕ ਦਿਨ ਮੀਂਹ ਦੇ ਵਿੱਚ ਫਿਸਲਣ ਨਾਲ ਉਹਦਾ ਚੂਲਾ ਟੁੱਟ ਜਾਂਦਾ ਹੈ। ਚੂਲਾ ਟੁੱਟਣ ਦੇ ਕਾਰਨ ਉਹ ਮੰਜੇ ਤੇ ਪੈ ਜਾਂਦਾ ਹੈ। ਫਿਰ ਆਯੁਸ਼ਮਾਨ ਕਾਰਡ ਦੇ ਨਾਲ ਉਸਦਾ ਆਪਰੇਸ਼ਨ ਹੁੰਦਾ ਹੈ। ਆਪਰੇਸ਼ਨ ਵੀ ਉਹਦਾ ਸਹੀ ਤਰੀਕੇ ਨਾਲ ਨਹੀਂ ਹੁੰਦਾ। ਉਸ ਤੋਂ ਬਾਅਦ ਉਸਨੂੰ ਸ਼ੂਗਰ ਵੀ ਹੋ ਜਾਂਦੀ ਹੈ, ਜਿਸ ਕਰਕੇ ਉਹ ਮੰਜੇ ਤੇ ਪਰਮਾਨੈਂਟਲੀ ਪੈ ਜਾਂਦਾ ਹੈ ਤੇ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਹੈ। ਹੁਣ ਪਰਿਵਾਰ ਵਾਲੇ ਗਲੀ ਮੁਹੱਲੇ ਘਰਾਂ ਦੇ ਵਿੱਚ ਜਾ ਜਾ ਕੇ ਲੋਕਾਂ ਤੋਂ ਮੰਗ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਜਿਹੜੇ ਆਂਢ ਗੁਆਂਢ ਵਾਲੇ ਨੇ, ਉਹ ਵੀ ਉਸ- ਉਹਨਾਂ ਦੀ ਥੋੜੀ ਬਹੁਤੀ ਮਦਦ ਕਰ ਦਿੰਦੇ ਨੇ। ਆਓ ਆਪਾਂ ਇਸ ਪਰਿਵਾਰ ਮੈਂਬਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਪੰਜਾਬ ਅੰਦਰ ਜਿੱਥੇ ਸਮੇਂ ਦੀਆਂ ਸਰਕਾਰਾਂ ਵੱਲੋਂ ਲੋਕਾਂ ਨੂੰ ਹਰ ਪੱਖੋਂ ਸੁੱਖ ਸਹੂਲਤਾਂ ਦੇਣ ਦੇ ਵਾਅਦੇ ਕੀਤੇ ਜਾਂਦੇ ਹਨ, ਉੱਥੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੋਣ ਕਾਰਨ ਇੱਥੇ ਲੱਖਾਂ ਲੋਕ ਤੇ ਸੈਂਕੜੇ ਸਮਾਜ ਸੇਵੀ ਸੰਸਥਾਵਾਂ ਲੋੜਵੰਦਾਂ ਦੀ ਸਹਾਇਤਾ ਲਈ ਇਕਜੁੱਟ ਹੋ ਜਾਂਦੀਆਂ ਹਨ। ਪਰ ਸ਼੍ਰੀ ਮੁਕਤਸਰ ਸਾਹਿਬ ਦੇ ਪਵਿੱਤਰ ਧਰਤੀ ਤੇ ਮੋੜ ਰੋਡ ਸੁਭਾਸ਼ ਬਸਤੀ ਦਾ ਰਹਿਣ ਵਾਲਾ ਇੱਕ ਗਰੀਬ ਤੇ ਲੋੜਵੰਦ ਪਰਿਵਾਰ ਸਮੇਂ ਦੀਆਂ ਸਰਕਾਰਾਂ ਤੇ ਪ੍ਰਸ਼ਾਸਨ ਦੀ ਅਣਦੇਖੀ ਦਾ ਸ਼ਿਕਾਰ ਹੋਇਆ, ਜਿਸ ਤੇ ਨਾ ਹੀ ਕਿਸੇ ਸਿਆਸੀ ਲੀਡਰ ਨੇ ਤੇ ਨਾ ਹੀ ਕਿਸੇ ਸਮਾਜ ਸੇਵੀ ਆਗੂਆਂ ਦੀ ਨਜ਼ਰ ਪਈ। ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਮਾਤਾ ਸੰਤੋਸ਼ ਰਾਣੀ ਨਮ ਅੱਖਾਂ ਦੇ ਨਾਲ ਦੱਸੀ ਆਪਣੇ ਦੁੱਖਾਂ ਦੀ ਕਹਾਣੀ। ਪਰਿਵਾਰ ਦੇ ਮੁਖੀ ਮਾਤਾ ਸੰਤੋਸ਼ ਰਾਣੀ ਨੇ ਦੱਸਿਆ ਕਿ ਅੱਜ ਤੋਂ ਕਰੀਬ ਵੀਹ ਸਾਲ ਪਹਿਲਾਂ ਉਸ ਦੇ ਸਿਰ ਦਾ ਸਾਈਂ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਇਸ ਤੋਂ ਬਾਅਦ ਉਸਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਇੰਜ ਟੁੱਟਿਆ ਕਿ ਉਸਦੇ ਜਵਾਨ ਪੁੱਤ ਤੇ ਧੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਮਾਤਾ ਸੰਤੋਸ਼ ਰਾਣੀ ਨੇ ਨਮ ਅੱਖਾਂ ਨਾਲ ਦੱਸਿਆ ਕਿ ਅੱਜ ਕਰੀਬ ਦੋ ਸਾਲ ਪਹਿਲਾਂ ਉਸਦਾ ਛੋਟਾ ਪੁੱਤਰ ਟਰੱਕ ਤੇ ਡਰਾਈਵਰੀ ਕਰਕੇ ਘਰ ਦਾ ਗੁਜ਼ਾਰਾ ਚਲਾ ਰਿਹਾ, ਪਰ ਘਰ ਦੇ ਬਾਹਰ ਹੀ ਗਲੀ 'ਚ ਇੱਕ ਦਿਨ ਅਚਾਨਕ ਉਸਦਾ ਪੈਰ ਫਿਸਲ ਜਾਂਦਾ ਹੈ, ਜਿਸ ਤੋਂ ਬਾਅਦ ਉਸਦਾ ਚੂਕਣਾ ਟੁੱਟ ਜਾਂਦਾ ਹੈ ਤੇ ਫਿਰ ਕਿਸੇ ਤਰ੍ਹਾਂ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਤੋਂ ਆਯੁਸ਼ਮਾਨ ਕਾਰਡ ਰਾਹੀਂ ਉਸਦਾ ਆਪਰੇਸ਼ਨ ਕਰਵਾਇਆ, ਪਰ ਉਸਦਾ ਸ਼ਾਇਦ ਆਪਰੇਸ਼ਨ ਸਹੀ ਤਰੀਕੇ ਨਾਲ ਨਹੀਂ ਹੋਇਆ, ਉਹ ਵੀ ਮੰਜੇ ਤੇ ਡਿੱਗ ਗਿਆ। ਇਸ ਤੋਂ ਇਲਾਵਾ ਉਸ ਨੂੰ ਸ਼ੂਗਰ ਦਾ ਮਰੀਜ਼ ਵੀ ਹੋ ਗਿਆ। ਉਹਨਾਂ ਨੇ ਦੱਸਿਆ ਕਿ ਹੰਸਰਾਜ ਦੇ ਮੰਜੇ ਤੇ ਪੈਣ ਤੋਂ ਬਾਅਦ ਘਰ ਵਿੱਚ ਕੋਈ ਵੀ ਵਿਅਕਤੀ ਕਮਾਉਣ ਵਾਲਾ ਨਹੀਂ ਬਚਿਆ। ਆਖਿਰਕਾਰ ਉਸ ਦੇ ਪਰਿਵਾਰ ਨੇ ਮਹੱਲੇ ਵਿੱਚੋਂ ਮੰਗ ਕੇ ਗੁਜ਼ਾਰਾ ਕਰਨ ਦੀ ਰਾਹ ਚੁਣਿਆ ਤਾਂ ਮੁਹੱਲਾ ਨਿਵਾਸੀ ਆਂਢ ਗੁਆਂਢ ਉਹਨਾਂ ਦੀ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਨੇ।
ਮੇਰਾ ਨਾਂ ਹੰਸਰਾਜ ਹੈ ਜੀ। ਮੈਂ ਤਾਂ ਇਹਨਾਂ ਨਾਲ ਵੀ ਮੇਰਾ ਇਲਾਜ ਹੋ ਜੇ, ਤੁਰਨ ਜੋਗਾ ਹੋ ਜਾ, ਮੈਂ ਤਾਂ ਮੈਨੂੰ ਤਾਂ ਇੰਨਾ ਹੀ ਬਹੁਤ ਹੈ ਜੀ। ਮੈਂ ਡਾਕਟਰ ਕੋਲੇ ਗਿਆ, ਡਾਕਟਰ ਕੋਲੇ ਐਕਸਰਾ ਉਕਸਰਾ ਕਰਾਈਦਾ, ਉਹ ਕਹਿੰਦਾ ਠੀਕ ਹੈ, ਤੇ ਤੋਂ ਤੁਰਿਆ ਜਾਂਦਾ ਨਹੀਂ। ਉਹ ਦਰਦ ਵਾਲੀਆਂ ਗੋਲੀਆਂ ਲਿਖ ਦਿੰਦਾ, ਉਹ ਦਰਦ ਵਾਲੀਆਂ ਗੋਲੀਆਂ ਖਾ ਲੈਂਦੇ ਹਾਂ, ਉਹਨਾਂ ਚਿਰ ਆਰਾਮ ਰਹਿੰਦਾ, ਮੁੜ ਕੇ ਫਿਰ ਉਹੀ ਹਾਲ।
ਭਾਰ ਨਹੀਂ ਆਉਂਦਾ ਪੈਰ ਦੇ ਉੱਤੇ ਜੀ। ਆਪਰੇਸ਼ਨ ਹੋਇਆ ਸੀ ਮੇਰਾ ਜੀ ਦਸਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਹੋਇਆ ਸੀ ਆਪਰੇਸ਼ਨ, ਪਰ ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਹੂੰ। ਕਿੰਨਾ ਸਮਾਂ?
ਇਹ ਮੈਂ ਸਾਲ ਡੇਢ ਸਾਲ ਹੋ ਚੱਲਿਆ ਤੇ ਪਹਿਲਾਂ ਪਏ ਨੂੰ ਤਾਂ ਮੈਨੂੰ ਦੋ ਸਾਲ ਦੇ ਨੇੜੇ ਹੀ ਹੋ ਚੱਲੇ।
ਅੱਛਾ।
ਪਹਿਲਾਂ ਪੈ ਕੰਨੀਓ ਪਿਆ ਰਿਹਾ, ਮੁੜ ਕੇ ਮਸਾਂ ਕਹਿ ਕੋ ਆ ਕੇ ਕਾਰਡ ਚਲਾਇਆ, ਉਹ ਕਾਰਡ ਤੇ ਹੋਇਆ ਆਪਰੇਸ਼ਨ। ਇਹ ਨਹੀਂ ਪਤਾ ਜੀ ਕੀ ਗੱਲ ਆਪਰੇਸ਼ਨ ਸਹੀ ਹੋਇਆ ਕਿ ਕਿਵੇਂ ਹੋਇਆ, ਪਰ ਤੁਰਿਆ ਨਹੀਂ ਜਾਂਦਾ। ਮੈਨੂੰ ਤਾਂ ਤੁਰਨ ਜੋਗਾ ਕਰ ਦਿਓ, ਇੰਨਾ ਹੀ ਬਹੁਤ ਹੈ ਜੀ।
ਹੂੰ। ਘਰ ਦੇ ਹਾਲਾਤ ਕਿਸ ਤਰ੍ਹਾਂ ਦੇ
ਛੱਤਾਂ ਉਹ ਛੱਤਾਂ ਵੀ ਮੰਗ ਮੰਗ ਕੇ ਖਾਂਦੇ ਆ ਜੀ, ਛੱਤਾਂ ਉਹ ਡਿੱਗਣ ਵਾਲੀਆਂ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪਈ।
ਹੂੰ। ਕਿੰਨੇ ਜੀ ਹੋ ਘਰ 'ਚ?
ਬਹੁਤ ਘਰ 'ਚ ਜੀ ਚਾਰ ਪੰਜ ਜੀ ਹੈ।
ਹੂੰ।
ਦੋ ਬੱਚੇ ਆ ਛੋਟੇ ਛੋਟੇ, ਇੱਕ ਮੇਰੇ ਘਰ ਵਾਲੀ, ਇੱਕ ਮੇਰੀ ਮਾਤਾ ਜੀ।
ਅੱਛਾ।
ਬਹੁਤ ਬੁਰਾ ਹਾਲ ਹੈ ਜੀ।
ਕੋਈ ਵੀ ਹੈ ਨਹੀਂ ਘਰ 'ਚ ਕਮਾਉਣ ਵਾਲਾ?
ਕਮਾਉਣ ਵਾਲਾ ਹੈ ਨਹੀਂ ਜੀ ਕੋਈ।
ਤੁਸੀਂ ਕੀ ਕਰਦੇ?
ਮੈਂ ਹੀ ਸੀਗਾ ਜੀ, ਮੈਂ ਡਿੱਗ ਪਿਆ ਜੀ। ਮੈਂ ਟਰੱਕ ਤੇ ਸੀਗਾ ਜੀ।
ਮਕਾਨ ਡਿੱਗਣ ਵਾਲਾ ਜੀ ਤੇ ਛੱਤਾਂ ਡਿੱਗਣ ਵਾਲੀ, ਪਾਣੀ ਭਰ ਜਾਂਦਾ, ਭੁੱਖੇ ਸੀ, ਕੋਈ ਹਾਲਤ ਹੈ ਸਾਡਾ।
ਹੂੰ। ਹੂੰ।
ਬਸਤੀ ਦੇ ਮੰਗ ਕੇ ਖਾਂਦੇ ਸੀ, ਬਸਤੀ ਵਾਲੇ ਮਦਦ ਕਰਦੇ ਆ।
ਅਹ ਘਰ 'ਚ ਕਮਾਉਣ ਵਾਲਾ ਕੋਈ?
ਕਮਾਉਣ ਵਾਲਾ ਹੈ ਨਹੀਂ ਕੋਈ। ਮੁੰਡਾ ਸੀ ਕਮਾਉਂਦਾ ਸੀ, ਉਹਦੀ ਲੱਤ ਟੁੱਟੀ ਹੈ।
ਹੂੰ। ਕਿੰਨਾ ਸਮਾਂ ਹੋ ਗਿਆ ਮੁੰਡੇ ਨੂੰ?
ਹਾਂ, ਦੋ ਡੂਢ ਸਾਲ ਹੋ ਗਏ ਜੀ।
ਦੋ ਤੋਂ ਡੂਢ ਸਾਲ ਹੋ ਗਏ।
ਹਾਂਜੀ, ਮੇਰੇ ਕੋਲ ਕੋਈ ਕੰਮ ਨਹੀਂ ਹੁੰਦਾ ਗਾ, ਉਮਰ ਦੇ ਲਿਹਾਜ਼ ਸੇ।
ਹੂੰ। ਤੁਸੀਂ ਪਹਿਲਾਂ ਕੰਮ ਕਰਦੇ ਸੀ?
ਹਾਂਜੀ, ਪਹਿਲਾਂ ਦਿਹਾੜੀ ਤੇ ਕਰਦੀ ਸੀ ਮੈਂ।
ਕੋਈ ਹੋਰ ਹੈ ਨਹੀਂ ਘਰ 'ਚ ਕਮਾਉਣ ਕੀ ਇਹ ਸਰਕਾਰ ਤੋਂ ਅਪੀਲ ਮੰਗ ਕੀ ਕਰਦੇ?
ਨਹੀਂ ਜੀ, ਹੋਰ ਕੋਈ ਵੀ ਹੈ ਨਹੀਂ ਜੀ। ਦੋ ਦੋ ਬੱਚੇ। ਹਾਂਜੀ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ, ਸਰਕਾਰ ਨੂੰ ਕੀ
ਜੀ ਮਕਾਨ ਪਵਾ ਦਿਓ ਜੀ ਸਾਡਾ।
ਹੂੰ।
ਤੇ ਛੱਤਾਂ ਸਾਰੇ ਡਿੱਗਣ ਵਾਲੇ ਪਏ, ਤਿੰਨ ਛੱਤਾਂ ਤਿੰਨੋਂ ਡਿੱਗਣ ਵਾਲੇ ਪਈਆਂ ਜੀ।
ਓਕੇ।
ਉਹਦਾ ਇਲਾਜ ਹੋ ਜੀ।
ਹਾਂ, ਤੇ ਮੁੰਡੇ ਦਾ ਇਲਾਜ ਹੋ ਜੇ, ਕਮਾਨ ਜੋਗਰ ਹੋ ਜੇ ਵਿਚਾਰਾ, ਮਾੜਾ ਮੋਟਾ ਬੱਚੇ ਸੰਭਾਲ ਲਿਆ ਆਪਦੇ।
ਕਮਾਉਣ ਜੋਗਾ।
ਮਾਤਾ, ਨਗਰ ਕੌਂਸਲ ਦੇ ਵਿੱਚ ਕਦੇ ਗਏ ਆ?
ਕਿਸੇ ਅਧਿਕਾਰੀਆਂ ਨੂੰ ਮਿਲੇ?
ਨਹੀਂ ਜੀ, ਕਿਸੇ ਨੂੰ ਨਹੀਂ ਮਿਲੇ।
ਕਿਸੇ ਅਧਿਕਾਰੀਆਂ ਨੂੰ ਮਿਲੇ ਮਾਤਾ?
ਹਾਂ ਜੀ, ਸੁਣਾਈ ਨਹੀਂ ਕਰਦੇ ਜੀ।
ਹੂੰ।
ਮਿਲੇ, ਬਹੁਤ ਵਾਰ ਮਿਲੇ, ਆਂਦੇ, ਉਹ ਸੁਣਾਈ ਨਹੀਂ ਕਰਦੇ।
ਓਕੇ।
ਮਿੰਨਤਾਂ ਕਰਦੇ, ਸੁਣਾਈ ਨਹੀਂ ਕਰਦੇ।
ਠੀਕ ਹੈ।
ਜਦੋਂ ਵੋਟਾਂ ਆਉਂਦੀਆਂ, ਵੋਟਾਂ ਮੰਗਣ ਵਾਲੇ ਆਉਂਦੇ ਆ,
ਹਾਂਜੀ, ਆਖਿਆ ਵੋਟਾਂ ਨੂੰ, ਉਹ ਕਹਿੰਦੇ ਜੀ ਜਿੱਤ ਗਏ ਫਿਰ ਕਰਾਂਗੇ, ਜਿੱਤ ਗਏ ਫਿਰ ਕਰਾਂਗੇ।
ਐਮਸੀ ਕੌਣ ਹੈ ਤੁਹਾਡਾ?
ਐਮਸੀ ਰਵੀ ਹੈ ਜੀ।
ਇਹਨਾਂ ਨੂੰ ਨਹੀਂ ਕਿਹਾ ਕਰਦੇ?
ਰਵੀ ਨਹੀਂ ਆਖਿਆ ਸੀ, ਉਹ ਕਹਿੰਦੇ ਵਿਚਾਰਾ, ਮੈਂ ਨਹੀਂ ਆਖਿਆ ਰਵੀ ਨੇ ਸੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ?
ਵਿਚਾਰਾ ਬਸਤੀ ਵਾਲੇ ਦੇ ਦਿੰਦੇ, ਟਾਈਮ ਪਾਸ ਹੋ ਜਾਂਦਾ। ਕੋਈ ਆਟਾ ਦੇ ਦਿੰਦਾ, ਕੋਈ ਦਸ ਵੀਹ ਰੁਪਏ ਦੇ ਦਿੰਦੇ ਆ, ਤੇ ਮੇਰੇ ਨੌ ਲੱਗੀ ਬਾਣੀਆਂ ਦੇ ਕੱਪੜੇ ਲੀੜੇ ਉਹ ਦੇ ਦਿੰਦੇ ਆ, ਰੋਟੀ ਪਾਣੀ ਲਿਆਉਂਦੀ ਉਹ।
ਕੋਈ ਪੈਸਾ ਨਹੀਂ?
ਪੈਸੇ ਨਹੀਂ ਦਿੰਦਾ ਜੀ।
ਮੰਗ ਕੀ ਕਰਦੇ ਹੋ ਮਤਲਬ ਤੁਸੀਂ ਹੁਣ?
ਹਾਂਜੀ, ਵਿਹਲੇ ਹਾਂ ਜੀ, ਸੋ ਹੁਣ ਮੈਂ ਕੰਮ ਨਹੀਂ ਕਰਦੀ, ਹੁੰਦਾ ਹੀ ਨਹੀਂ ਕੰਮ।
ਮੰਗ ਕਰਦੇ ਹੋ ਸਰਕਾਰ ਤੋਂ ਕੁਛ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਸਰਕਾਰ ਤੋਂ ਵੈਸੇ ਮਕਾਨ ਪਵਾ ਦਿਓ ਜੀ ਸਾਡਾ, ਛੱਤਾਂ ਡਿੱਗਣ ਵਾਲੀ ਪਈ ਹੈ ਸਾਡੀ ਜਮਾ। ਹਾਂਜੀ, ਮਕਾਨ ਬੱਚੇ ਡਿੱਗ ਪੈਣ ਸਾਰੇ, ਮੀਂਹ ਆਉਂਦਾ ਸੀ ਗਲੀਆਂ 'ਚ ਖੜਦੇ ਆ।
ਵੱਡੇ ਵੀਰ, ਟਿੰਕੂ ਕੁਮਾਰ ਮੇਰਾ ਨਾਮ ਆ ਤੇ ਮੈਂ ਇਸੇ ਮੁਹੱਲੇ ਦਾ ਹੀ ਵਸਨੀਕ ਆ ਵੀਰ।
ਤੇ ਹਾਲਾਤ ਤੁਸੀਂ ਵੀ ਵੇਖ ਲਿਆ ਭਰਾ, ਤੇ ਅਸੀਂ ਤਾਂ ਰੋਜ਼ ਹੀ ਵੇਖਦੇ ਹਾਂ ਵੀਰ।
ਹੂੰ।
ਤੁਸੀਂ ਅੱਜ ਹਾਲਾਤ ਵੇਖ ਲਏ ਆ, ਛੱਤਾਂ ਸਾਰੀਆਂ ਡਿੱਗਣ ਵਾਲੀਆਂ ਪਈਆਂ।
ਹੂੰ।
ਇੰਨਾ ਕੁ ਜਾਣੇ ਕਿ ਆ ਮੁੰਡਾ ਕਮਾਉਣ ਵਾਲਾ ਸੀਗਾ ਜਿਹੜਾ ਇੱਕ ਇਸ ਘਰ ਦੇ ਵਿੱਚ, ਇਹ ਦਿਹਾੜੀ ਦੱਪਾ ਕਰਦਾ ਤੇ ਜਿਹਦੇ ਕਾਰਨ ਇਹਦਾ ਚੁਗਣਾ ਟੁੱਟਿਆ।
ਹੂੰ।
ਚੁਗਣਾ ਟੁੱਟਣ ਕਾਰਨ ਹੀ ਵਿਚਾਰਾ ਮੰਜੇ 'ਚ ਪਿਆ, ਦੋ ਢਾਈ ਸਾਲ ਹੋ ਗਏ ਆ। ਬਸ ਮੰਗ ਮੁੰਗ ਕੇ ਟਾਈਮ ਪਾਸ ਕਰੀ ਜਾਂਦੇ ਆ।
ਓਕੇ।
ਦਸ ਵੀਹ ਰੁਪਏ ਕਦੇ ਕਿਹਨੇ ਦਿੱਤੇ, ਕਦੇ ਕਿਹਨੇ ਦਿੱਤੇ।
ਹੂੰ।
ਸੋ ਇਹਨਾਂ ਦਾ ਜਿੰਨਾ ਵੀ ਹੈਗਾ, ਮੇਰੇ ਤਾਂ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਜ਼ਿਲ੍ਹੇ ਦੇ ਵਿੱਚ ਆਪਣੇ ਮੁਕਤਸਰ ਨੂੰ ਜਿੱਥੋਂ ਤੱਕ ਵੀਡੀਓ ਜਾਏਗੀ, ਸਾਰਿਆਂ ਨੂੰ ਟਰਸਟ ਜਿੰਨੇ ਬਣੇ ਆ, ਸੰਸਥਾਵਾਂ ਜਿੰਨੀਆਂ ਬਣੀਆਂ ਹੈਗੀਆਂ, ਜਿੰਨੇ ਸਮਾਜ ਸੇਵਕ ਹੈਗੇ ਆ, ਸਾਰਿਆਂ ਨੂੰ ਅਪੀਲ ਕਰਦਾ ਵੀ ਹੱਥ ਜੋੜ ਕੇ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਅੱਗੇ ਆ ਕੇ ਮਦਦ ਕੀਤੀ ਜਾਵੇ।
ਹੂੰ। ਹੂੰ। ਹੂੰ।
ਮੈਂ ਤਾਂ ਆਪ ਖੁਦ ਕਹਿੰਦਾ ਵੀ ਇਹ ਪੈਸੇ ਦੇ ਕਿਸੇ ਦੇ ਮੁਹਤਾਜ ਨਾ ਹੋਣ, ਪੈਸੇ ਦੀ ਇਹਨਾਂ ਨੂੰ ਲੋੜ ਨਹੀਂ। ਮੁੰਡੇ ਨੂੰ ਮੰਜੇ 'ਚੋਂ ਖੜਾ ਹੋ ਜੇ, ਇਲਾਜ ਵਧੀਆ ਹੋ ਜੇ, ਦਿਹਾੜੀ ਦੱਪਾ ਕਰਕੇ ਆਪਦਾ ਕਮਾਉਣ ਦਾ ਖਾਣ ਜੋਗਾ, ਪਰਿਵਾਰ ਦਾ ਆਪਦਾ ਪਾਲਣ ਪੋਸ਼ਣ ਕਰ ਲੇ। ਪੈਸਿਆਂ ਦੀ ਮੈਂ ਵੀ ਕਹਿੰਦਾ ਇਹ ਗੱਲ ਵੀ ਪੈਸੇ ਭਲਾ ਸਾਨੂੰ ਨਾ ਦਿਓ, ਵੀ ਇਹਨਾਂ ਦਾ ਮਕਾਨ ਬਣਵਾ ਦਿਓ ਵੀਰ ਵੱਧ ਤੋਂ ਵੱਧ ਅੱਗੇ ਆ ਕੇ।
ਹੂੰ।
ਆਹੀ ਮੇਰੀ ਬੇਨਤੀ ਹੈ ਵੀਰ। ਸਰ, ਪ੍ਰਸ਼ਾਸਨ ਬਥੇਰਾ ਅੱਗੇ ਆਈਦਾ ਕਿ ਵੀ ਇਹਨੂੰ ਭਰਾ ਨੂੰ ਵੀ ਮੈਂ ਕਈ ਵਾਰੀ ਲੈ ਕੇ ਗਿਆ, ਲੇਕਿਨ ਨਹੀਂ ਸੁਣਵਾਈ ਹੁੰਦੀ, ਜਿਹਦੇ ਕਰਕੇ ਬਸ ਵੀ ਬਹੁਤ ਔਖਾ ਹੋਇਆ ਪਿਆ ਇਸ ਪਰਿਵਾਰ ਦਾ।
ਹੂੰ। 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 ਹੂੰ।
ਆਯੁਸ਼ਮਾਨ ਚੱਲੀ ਜਾਂਦਾ ਹੈ ਮੋਦੀ ਸਰਕਾਰ।
ਆਯੁਸ਼ਮਾਨ ਕਾਰਡ ਇਹਦਾ ਚੱਲਿਆ ਸੀਗਾ, ਆਪਰੇਸ਼ਨ ਇਹਦਾ ਹੋਇਆ ਤੇ ਉਸ ਤੋਂ ਬਾਅਦ ਇਹਨੇ ਮੈਨੂੰ ਆਖਿਆ ਕਿ ਵੀ ਵੀਰੇ ਇਹ ਗੱਲ ਹੈਗੀ ਹੈ, ਮੇਰੇ ਦਰਦ ਰਹਿੰਦਾ, ਫਿਰ ਗੋਲੀ ਲੈ ਲੈਂਦਾ, ਟਾਈਮ ਪਾਸ ਕਰ ਲੈਂਦਾ, ਦਰਦ ਬੰਦ ਹੋ ਜਾਂਦਾ। ਸੋ ਲੰਘਦੇ ਟੱਪਦੇ ਵੀਰੇ ਇੱਥੇ ਜਾਣੇ ਕਿ ਜਿਵੇਂ ਵੀ ਹੈਗਾ ਕੋਈ ਮਦਦ ਜਿੰਨੀ ਕੁ ਜੋਗਾ ਹੈਗਾ ਕਰ ਦਿੰਦਾ, ਕਰ ਜਾਂਦਾ।
ਹੂੰ।
ਇਹਦਾ ਸਹੀ ਤਾਂ ਹੈ ਜੀ ਟਰੀਟਮੈਂਟ ਮੁੰਡੇ ਦਾ ਜੀ, ਇਹਦਾ ਟਰੀਟਮੈਂਟ ਹੋ ਜੇ ਤੇ
ਇਹਨਾਂ ਨੂੰ ਪ੍ਰੋਬਲਮ ਕੀ ਆਈ ਹੈ? ਜਿਸ ਤਰ੍ਹਾਂ ਕਹਿ ਰਹੇ ਵੀ ਇਹਨਾਂ ਦਾ ਆਪਰੇਸ਼ਨ, ਕਿਸ ਚੀਜ਼ ਦਾ ਆਪਰੇਸ਼ਨ?
ਇਹਨਾਂ ਦਾ ਜੀ ਚੂਕਣੇ ਦਾ ਆਪਰੇਸ਼ਨ ਹੋਇਆ ਸੀਗਾ। ਚੂਕਣੇ ਦੇ ਆਪਰੇਸ਼ਨ ਕਰਕੇ ਇਹਨੂੰ ਤਕਲੀਫ ਸ਼ੂਗਰ ਕਰਕੇ ਵੀ ਇਹਦੇ ਉਂਗਲਾਂ ਉਂਗਲਾਂ ਵੱਢੀਆਂ ਗਈਆਂ। ਜਦੋਂ ਯਾਰ ਇੱਧਰ ਦੇਖਦੇ ਹਾਂ ਤਾਂ ਜਾਣੀ ਕਿ ਆਪਣਾ ਆਪ ਜਾਣੀ ਕਿ ਦਿਲ ਬਹੁਤ ਰੋਂਦਾ ਇਹਨਾਂ ਗੱਲਾਂ ਤੋਂ ਕਿ ਵੀ ਰੱਬ ਇਹਨਾਂ ਦਾ ਪਤਾ ਨਹੀਂ ਕਿੱਥੇ ਲੁਕਿਆ ਹੈਗਾ। ਸੋ ਸਭ ਭਰਾਵਾਂ ਨੂੰ ਕਹਿੰਦਾ ਮੈਂ ਇਹ ਗੱਲ ਵੀ ਵੱਧ ਤੋਂ ਵੱਧ ਅੱਗੇ ਆ ਕੇ ਵੀਰ ਇਸ ਪਰਿਵਾਰ ਦੀ ਬਾਂਹ ਫੜਨ, ਸਾਰ ਲੈਣ। ਸੰਸਥਾਵਾਂ ਨੂੰ ਵੀ ਕਹਿਣਾ, ਸਰਕਾਰਾਂ ਨੂੰ ਵੀ ਕਹਿਣਾ, ਜਿੰਨੇ ਆਪਣੇ ਲੀਡਰ ਹੈਗੇ ਉਹਨਾਂ ਨੂੰ ਵੀ ਕਹਿਣਾ ਤੇ ਵੀਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਤੇ ਵੀਡੀਓ ਨੂੰ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਓਕੇ। ਓਕੇ।